ਅੱਜ ਕੇਮਮ ਦਾ ਡੈਪੂਟੇਸ਼ਨ ਆ ਸ਼ੰਭੂ ਬਾਰਡਰ ਤੇ ਜਿਹੜਾ ਵਾ ਜਿਹੜਾ ਰੇਲ ਰੋਕੋ ਅੰਦੋਲਨ 17 ਨੂੰ ਆਪਾਂ ਜਿਹੜੇ ਹਰਿਆਣੇ ਦੇ ਤਿੰਨ ਕਿਸਾਨਾਂ ਦਾ ਗ੍ਰਿਫਤਾਰ ਹੋਏ ਆ ਉਹਨਾਂ ਦੀ ਰਿਹਾਈ ਵਾਸਤੇ ਕਰਨਾ ਔਰ ਬਾਕੀ ਪ੍ਰਬੰਧਾ ਦਾ ਸਵਾਲ ਹੈਗਾ ਵਾ ਤਾਂ ਆ ਤੁਸੀਂ ਦੇਖਦੇ ਹੋ ਰੇਲ ਟ੍ਰੈਕ ਆਪਣੇ ਕੋਲ ਹੈਗਾ ਸ਼ੰਭੂ ਇਹ ਰੇਲੇਟੇਸ਼ਨ ਹੈਗਾ ਤਾਂ ਆਪਣੀ ਟੀਮ ਆਈ ਹੋਈ ਆ ਵੀ ਚੱਲ ਇਹ ਸਤਾਰਾ ਨੂੰ ਆਪਣਾ ਮੋਰਚਾ ਲੱਗਦਾ ਜੇਕਰ ਸਰਕਾਰ ਸਾਡੇ ਜਿਵੇਂ ਵਾਅਦਾ ਕੀਤਾ ਹੋ ਗਿਆ ਕਿਸਾਨਾਂ ਨੂੰ ਰਿਹਾਨ ਨਹੀਂ ਕਰਦੀ ਵਧੀਆ ਪ੍ਰਬੰਧਨ ਦਾ ਨਹੀਂ ਕੰਮ ਕਰਦੀ ਤਾਂ ਫਿਰ ਸਤਾਰਾ ਨੂੰ ਲਗਭਗ 12 ਵਜੇ ਇਹ ਰੇਲ ਟ੍ਰੈਕ ਜਾਮ ਹੋ ਜਾਊਗਾ ਅਗਲੀ ਰਣਨੀਤੀ ਕੀ ਹੋਊਗੀ ਦੋਆ ਫੋਰਮਾਂ ਦੀ ਐਸਕੇਮ ਨਾਨ ਪੋਲਿਟਿਕਲ ਦੀ ਤੇ ਕੇਐਮਐਮ ਦੀ ਉਹਦੇ ਵਾਸਤੇ 4 ਵਜੇ ਚੰਡੀਗੜ੍ਹ ਦੇ ਵਿੱਚ ਪੀਸੀ ਕੀਤੀ ਜਾ ਰਹੀ ਆ ਦੋਆ ਫੋਰਮਾਂ ਤੇ ਡੈਪੂਟੇਸ਼ਨ ਦੇ ਜਿਹੜੇ ਦੋ ਫੋਰਮਾਂ ਨੇ ਡਿਸਾਈਡ ਕੀਤੀ ਯਾਰ ਗੁਰੂ ਸਹਿਬਾਨ ਉਹ 3 ਵਜੇ 4 ਵਜੇ ਸੌਰੀ 4 ਵਜੇ ਕਿਸਾਨ ਭਵਨ ਦੇ ਵਿੱਚ ਬੀਸੀ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹਦਾ ਐਲਾਨ ਕਰਨਗੇ ਔਰ ਸਾਡਾ ਮੋਰਚਾ ਲਗਭਗ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਚੱਲ ਰਿਹਾ ਹੈਗਾ ਲਗਭਗ ਉਹਨੂੰ 64 ਦਿਨ ਹੋ ਗਏ ਆ ਅਰੇ ਇਹ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀ ਹਕੀਕੀ ਮੰਗਾਂ ਮੰਨ ਲਈ ਜਾਂਦੀਆਂ ਧੰਨਵਾਦ ਅੱਜ ਕੇਮਮ ਦਾ ਡੈਪੂਟੇਸ਼ਨ ਆ ਸ਼ੰਭੂ ਬਾਡਰ ਤੇ ਜਿਹੜਾ ਵਾ ਜਿਹੜਾ ਰੇਲ ਰੋਕੋ ਅੰਦੋਲਨ 17 ਨੂੰ ਆਪਾਂ ਜਿਹੜੇ ਹਰਿਆਣੇ ਦੇ ਤਿੰਨ ਕਿਸਾਨਾਂ ਦਾ ਕੁ ਗ੍ਰਿਫਤਾਰ ਹੋਏ ਆ ਉਹਨਾਂ ਦੀ ਰਿਹਾਈ ਵਾਸਤੇ ਕਰਨਾ ਔਰ ਬਾਕੀ ਪ੍ਰਬੰਧਾ ਦਾ ਸਵਾਲ ਹੈਗਾ ਵਾ ਤਾਂ ਆ ਤੁਸੀਂ ਦੇਖਦੇ ਹੋ ਰੇਲ ਟ੍ਰੈਕ ਆਪਣੇ ਕੋਲ ਹੈਗਾ ਸ਼ੰਭੂ ਇਹ ਰੇਲਟੇਸ਼ਨ ਹੈਗਾ ਤਾਂ ਆਪਣੀ ਟੀਮ ਆਈ ਹੋਈ ਆ ਵੀ ਚੱਲ ਇਹ 17 ਨੂੰ ਆਪਣਾ ਮੋਰਚਾ ਲਗਦਾ ਜੇਕਰ ਸਰਕਾਰ ਸਾਡੇ ਜਿਵੇਂ ਵਾਦਾ ਕੀਤਾ ਹੋ ਗਿਆ ਕਿਸਾਨਾਂ ਨੂੰ ਰਿਹਾ ਨਹੀਂ ਕਰਦੀ ਵਧੀਆ ਪ੍ਰਬੰਧਨ ਦਾ ਨਹੀਂ ਕੰਮ ਕਰਦੀ ਤਾਂ ਫਿਰ 17 ਨੂੰ ਲਗਭਗ 12 ਵਜੇ ਇਹ ਰੇਲ ਟ੍ਰੈਕ ਜਾਮ ਹੋ ਜਾਊਗਾ ਅਗਲੀ ਰਣਨੀਤੀ ਕੀ ਹੋਊਗੀ ਦੋਆ ਫੋਰਮਾਂ ਦੀ ਐਸਕੇਮ ਨਾਨ ਪੋਲਿਟੀਕਲ ਦੀ ਤੇ ਕੇਐਮਐਮ ਦੀ ਉਹਦੇ ਵਾਸਤੇ 4 ਵਜੇ ਚੰਡੀਗੜ੍ਹ ਦੇ ਵਿੱਚ ਪੀਸੀ ਕੀਤੀ ਜਾ ਰਹੀ ਆ ਦੋਆ ਫੋਰਮਾਂ ਤੇ ਡੈਪੂਟੇਸ਼ਨ ਦੇ ਜਿਹੜੇ ਦੋ ਫੋਰਮਾਂ ਨੇ ਡਿਸਾਈਡ ਕੀਤੀ ਆ ਗੁਰੂ ਸਾਹਿਬਾਨ ਉਹ 3 ਵਜੇ 4 ਵਜੇ ਸੌਰੀ 4 ਵਜੇ ਕਿਸਾਨ ਭਵਨ ਦੇ ਵਿੱਚ ਬੀਸੀ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹਦਾ ਐਲਾਨ ਕਰਨਗੇ ਔਰ ਸਾਡਾ ਮੋਰਚਾ ਲਗਭਗ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਚੱਲ ਰਿਹਾ ਹੈਗਾ ਲਗਭਗ ਉਹਨੂੰ 64 ਦਿਨ ਹੋ ਗਏ ਆ ਅਰੇ ਇਹ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀ ਹਕੀਕੀ ਮੰਗਾਂ ਮੰਨ ਲਈ ਜਾਂਦੀਆਂ ਧੰਨਵਾਦ ਅੱਜ ਕੇਮਮ ਦਾ ਡੈਪੂਟੇਸ਼ਨ ਆ ਸ਼ੰਭੂ ਬਾਰਡਰ ਤੇ ਜਿਹੜਾ ਵਾ ਜਿਹੜਾ ਰੇਲ ਰੋਕੋ ਅੰਦੋਲਨ ਸਤਾਰਾਂ ਨੂੰ ਆਪਾਂ ਜਿਹੜੇ ਹਰਿਆਣੇ ਦੇ ਤਿੰਨ ਕਿਸਾਨਾਂ ਦਾ ਗ੍ਰਿਫਤਾਰ ਹੋਏ ਆ ਉਹਨਾਂ ਦੀ ਰਿਹਾਈ ਵਾਸਤੇ ਕਰਨਾ ਔਰ ਬਾਕੀ ਪ੍ਰਬੰਧਾ ਦਾ ਸਵਾਲ ਹੈਗਾ ਵਾ ਤਾਂ ਆ ਤੁਸੀਂ ਦੇਖਦੇ ਹੋ ਰੇਲ ਟ੍ਰੈਕ ਆਪਣੇ ਕੋਲ ਹੈਗਾ ਸ਼ੰਭੂ ਇਹ ਰੇਲਟੇਸ਼ਨ ਹੈਗਾ ਤਾਂ ਆਪਣੀ ਟੀਮ ਆਈ ਹੋਈ ਆ ਵੀ ਚੱਲ ਇਹ 17 ਨੂੰ ਆਪਣਾ ਮੋਰਚਾ ਲਗਦਾ ਜੇਕਰ ਸਰਕਾਰ ਸਾਡੇ ਜਿਵੇਂ ਵਾਦਾ ਕੀਤਾ ਹੋ ਗਿਆ ਕਿਸਾਨਾਂ ਨੂੰ ਰਿਹਾ ਨਹੀਂ ਕਰਦੀ ਵਧੀਆ ਪ੍ਰਬੰਧਨ ਦਾ ਨਹੀਂ ਕੰਮ ਕਰਦੀ ਤਾਂ ਫਿਰ 17 ਨੂੰ ਲਗਭਗ 12 ਵਜੇ ਇਹ ਰੇਲ ਟ੍ਰੈਕ ਜਾਮ ਹੋ ਜਾਊਗਾ ਅਗਲੀ ਰਣਨੀਤੀ ਕੀ ਹੋਊਗੀ ਦੋਵਾਂ ਫੋਰਮਾਂ ਦੀ ਐਸਕੇਮ ਨਾਨ ਪੋਲਿਟੀਕਲ ਦੀ ਤੇ ਕੇਐਮਐਮ ਦੀ ਉਹਦੇ ਵਾਸਤੇ 4 ਵਜੇ ਚੰਡੀਗੜ੍ਹ ਦੇ ਵਿੱਚ ਪੀਸੀ ਕੀਤੀ ਜਾ ਰਹੀ ਆ ਦੋਵਾਂ ਫੋਰਮਾਂ ਤੇ ਡੈਪੂਟੇਸ਼ਨ ਦੇ ਜਿਹੜੇ ਦੋ ਫੋਰਮਾਂ ਨੇ ਡਿਸਾਈਡ ਕੀਤੀ ਯਾਰੂ ਸਹਿਬਾਨ ਉਹ 3 ਵਜੇ 4 ਵਜੇ ਸੌਰੀ 4 ਵਜੇ ਕਿਸਾਨ ਭਵਨ ਦੇ ਵਿੱਚ ਬੀਸੀ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹਦਾ ਐਲਾਨ ਕਰਨਗੇ ਔਰ ਸਾਡਾ ਮੋਰਚਾ ਲਗਭਗ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਚੱਲ ਰਿਹਾ ਹੈਗਾ ਲਗਭਗ ਉਹਨੂੰ 64 ਦਿਨ ਹੋ ਗਏ ਆ ਅਰੇ ਇਹ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀ ਹਕੀਕੀ ਮੰਗਾਂ ਮੰਨ ਲਈ ਜਾਂਦੀਆਂ ਧੰਨਵਾਦ